ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸਲਵਾਰ ਦੇ ਵਲ ਪਾਵਾਂਗੇ ਤੇ ਆਪਾਂ ਜਿਹੜੀ ਬੈਲਟ ਸੀ ਇਹ ਆਪਾਂ ਬਣਾ ਲਈ ਹੋਈ ਸੀ ਤੇ ਹੁਣ ਆਪਾਂ ਬੈਲਟ ਨੂੰ ਦੂਰਾ ਫੋਲਡਿੰਗ ਕਰਕੇ ਤੇ ਇਹਦੇ ਕੱਟ ਲਗਾ ਲਾਂਗੇ। ਜਿੱਥੋਂ ਤੱਕ ਆਪਣੇ ਜਿਹੜੇ ਆ ਸਲਵਾਰ ਦੇ ਜਿਹੜੇ ਵਲ ਪੈਣੇ ਆ, ਇੱਥੋਂ ਤੱਕ ਆਪਾਂ ਕੱਟ ਲਗਾ ਲਾਂਗੇ। ਆਪਾਂ ਦੂਰਾ ਫੋਲਡਿੰਗ ਕਰਕੇ ਬੈਲਟ ਨੂੰ ਤੇ ਫਿਰ ਆਪਾਂ ਕੱਟ ਲਗਾ ਲਾਂਗੇ। ਇਸ ਤਰੀਕੇ ਨਾਲ ਆਪਾਂ ਫੋਲਡਿੰਗ ਕਰਨਾ। ਜਿਹੜਾ ਆਪਣਾ ਉੱਪਰਲੀ ਫੋਲਡਿੰਗ ਦਾ ਜਿਹੜਾ ਮਾਰਜਨ ਹੁੰਦਾ ਹੈ, ਉਹ ਆਪਾਂ ਉੱਥੋਂ ਆਪਾਂ ਕੱਟ ਨਹੀਂ ਲਗਾਉਣੇ, ਆਪਾਂ ਨੀਚੋਂ ਲਗਾਉਣੇ ਜਿੱਥੋਂ ਆਪਾਂ ਚੋਣਾਂ ਪਾਉਣੀਆਂ ਵਾ ਸਲਵਾਰ ਦੀਆਂ। ਤੇ ਇੱਥੇ ਆਪਾਂ ਕੱਟ ਲਗਾ ਲਏ ਹੋਏ ਸੀ ਤੇ ਆਪਣੇ ਸੈਂਟਰ ਦੇ ਵਿੱਚ ਕੱਟ, ਇੱਥੋਂ ਤੱਕ ਆਪਣੇ ਜਿਹੜੇ ਵਲ ਆਉਣਗੇ। ਤੇ ਆਪਣਾ ਬੈਕ ਸਾਈਡ ਦਾ ਬੈਕ ਸਾਈਡ ਤੇ ਆਪਾਂ ਕੱਟ ਲਗਾ ਲਾਂਗੇ ਤੇ ਕੱਟ ਆਪਾਂ ਲਗਾ ਲਏ ਹੋਏ ਆ। ਤੇ ਹੁਣ ਆਪਾਂ ਜਿਹੜੇ ਸਲਵਾਰ ਲੈ ਲਈ ਹੋਈ ਆ, ਸਲਵਾਰ ਦੇ ਜਿਹੜੇ ਆਪਾਂ ਕੁੰਦੇ ਵਗੈਰਾ ਸੀ ਆਪਾਂ ਅਟੈਚ ਕਰ ਲਏ ਹੋਏ ਸੀ। ਤੇ ਹੁਣ ਆਪਾਂ ਜਿਹੜੇ ਆ ਇਹਦੇ ਬੈਕ ਸਾਈਡ ਤੇ ਦੋ ਵਲ ਪਾਵਾਂਗੇ। ਤੇ ਇਹ ਵਲ ਆਪਾਂ ਇਸ ਕਰਕੇ ਪਾਉਂਦੇ ਹੁੰਦੇ ਆ ਕਿਉਂਕਿ ਆਪਣਾ ਬੈਕ ਸਾਈਡ ਦੇ ਵਿੱਚ ਬੈਠਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਨਾ ਹੀ ਆਪਣੀ ਸਲਵਾਰ ਦੇ ਵਿੱਚ ਖਿੱਚ ਪੈਂਦੀ ਆ। ਇਸ ਕਰਕੇ ਆਪਾਂ ਬੈਕ ਸਾਈਡ ਤੇ ਜਿਹੜੇ ਦੋ ਪਲੇਟਸ ਆ ਪਾਉਂਦੇ ਆ। ਤੇ ਜਿਹੜੇ ਇਹ ਵਾਲੇ ਆ ਉਹ ਆਹਮੋ ਸਾਹਮਣੇ ਪੈਣਗੇ। ਇਸ ਤਰੀਕੇ ਨਾਲ ਜਿਹੜੇ ਆਪਾਂ ਦੋ ਵਾਲੇ ਆ ਉਹ ਪਾਉਣੇ ਹੁੰਦੇ ਆ। ਤੇ ਤੁਹਾਨੂੰ ਜਿਹੜੇ ਵਾਲੇ ਉਹ ਪਾ ਕੇ ਦੱਸਾਂਗੇ। ਤੇ ਜਿਹੜਾ ਕੱਪੜਾ ਵਾ ਆਪਾਂ ਜਿੱਥੋਂ ਆਪਾਂ ਨਿਸ਼ਾਨ ਲਗਾਏ ਸੀ ਉੱਥੋਂ ਆਪਾਂ ਕੱਪੜੇ ਨੂੰ ਫੜ ਕੇ ਤੇ ਫਿਰ ਜਿਹੜੇ ਪਲੇਟਸ ਆ ਉਹ ਪਾਉਣੇ ਆ। ਤੇ ਜਿਹੜੀ ਆਪਾਂ ਸਿਲਾਈ ਦੇਣੀ ਮਾਰਜਨ ਦੇ ਵਿੱਚ, ਆਪਾਂ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਸਿਲਾਈ ਦੇਣੀ ਹੁੰਦੀ ਹੈ, ਕਿਉਂਕਿ ਆਪਣੇ ਸਲਵਾਰ ਦੇ ਜਿਹੜੇ ਵਲ ਵਗੈਰਾ ਵਾ ਉਹ ਸੈੱਟ ਰਹਿੰਦੇ ਆ ਤੇ ਆਪਣੇ ਜਿਹੜੇ ਸੀਨ ਦੇ ਵਿੱਚ ਕੱਪੜਾ ਨਹੀਂ ਨਿਕਲਦਾ। ਆਪਾਂ ਪਲੇਟਸ ਦੇ ਵਿੱਚ ਜਿਹੜਾ ਕੱਪੜਾ ਇੰਨਾ ਕੁ ਦੇਣਾ ਹੁੰਦਾ ਉੱਪਰਲੀ ਸਾਈਡ ਤੋਂ। ਤੇ ਜਿਹੜੇ ਆਪਾਂ ਬੈਕ ਸਾਈਡ ਦੇ ਜਿਹੜੇ ਵਲ ਸੀ ਉਹ ਆਪਾਂ ਪਾ ਲਏ ਹੋਏ ਸੀ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਵਾ ਫਰੰਟ ਦੇ ਜਿਹੜੇ ਆਪਾਂ ਵਲ ਪਾਵਾਂਗੇ ਸਲਵਾਰ ਦੇ ਵਿੱਚ। ਤੇ ਜਿਹੜਾ ਆਸਣ ਵਾਲੀ ਸਾਈਡ ਤੋਂ ਆਪਾਂ ਜਿਹੜੇ ਆ ਵਲ ਪਾਉਣੇ ਸਟਾਰਟ ਕਰਾਂਗੇ ਤੇ ਇਹਦੇ ਆਪਾਂ ਨਿਸ਼ਾਨ ਲਗਾ ਲਾਂਗੇ ਜਿੰਨਾ ਆਪਾਂ ਗੈਪ ਰੱਖਣਾ ਵਾ। ਦੋਨੋਂ ਸਾਈਡ ਦੀ ਆਪਾਂ ਗੈਪ ਸੇਮ ਸੇਮ ਰੱਖਣਾ ਹੁੰਦਾ ਵਾ। ਤੇ ਆਪਾਂ ਡੇਢ ਇੰਚ ਦਾ ਗੈਪ ਰੱਖੇ ਹੋਇਆ ਇੱਧਰਲੀ ਸਾਈਡ ਤੇ ਵੀ, ਦੂਸਰੀ ਸਾਈਡ ਤੇ ਵੀ ਆਪਾਂ ਡੇਢ ਇੰਚ ਤੇ ਨਿਸ਼ਾਨ ਲਗਾ ਲਾਂਗੇ। ਤੇ ਜਿਹੜੀ ਆਪਾਂ ਪਲੇਟਸ ਆ ਇਹਨਾਂ ਦੇ ਵੀ ਅੰਦਰ ਨਹੀਂ ਪਾਉਣੇ, ਆਪਾਂ ਬਾਰ-ਬਾਰ ਆਪਣੇ ਜਿਹੜੇ ਆ ਆਪਾਂ ਵਲ ਆ ਸਲਵਾਰ ਦੇ ਪਾਉਣੇ ਆ। ਤੇ ਇੱਥੋਂ ਆਪਾਂ ਸਟਾਰਟਿੰਗ ਕਰਨੀ ਆ, ਇੱਥੋਂ ਆਪਣੇ ਜਿਹੜੇ ਪਹਿਲਾ ਵਲ ਸਟਾਰਟ ਹੋਵੇਗਾ। ਤੇ ਆਪਾਂ ਜਿਹੜਾ ਨਿਸ਼ਾਨ ਲਗਾਏ ਸੀ ਇੱਥੋਂ ਆਪਾਂ ਜਿਹੜੇ ਮਸ਼ੀਨ ਤੇ ਨਿਸ਼ਾਨ ਲਗਾ ਲਾਂਗੇ ਕਿ ਆਪਾਂ ਵਲ ਕਿੰਨੇ ਕੁ ਪਾਉਣੇ ਆ। ਤੁਹਾਨੂੰ ਮੈਂ ਦੱਸ ਵੀ ਦਿੰਨੀ ਆ ਕਿ ਮੈਂ ਕਿੰਨੇ ਕੁ ਇੰਚ ਦੇ ਗੈਪ ਤੇ ਜਿਹੜੇ ਵਲ ਆ ਪਾਉਣੀ ਪਈ ਆ। ਆਪਾਂ ਜਿਹੜਾ ਗੈਪ ਰੱਖਿਆ ਹੋਇਆ, ਆਪਾਂ ਦੋ ਇੰਚ ਦਾ ਗੈਪ ਰੱਖਿਆ ਹੋਇਆ ਵਾ।
ਤੇ ਜਿਹੜੀ ਆਪਣੀ ਤੁਹਾਨੂੰ ਮੈਂ ਇਹ ਵੀ ਦੱਸਣਾ ਜ਼ਰੂਰੀ, ਤੁਹਾਨੂੰ ਸਮਝਣਾ ਕਿ ਆਪਾਂ ਜਿਹੜੇ ਬੈਕ ਸਾਈਡ ਜਿਹੜੀ ਬੈਲਟ ਹੁੰਦੀ ਆ, ਜਿੱਥੇ ਆਪਾਂ ਕੱਟ ਲਗਾਏ ਸੀ, ਉੱਥੋਂ ਆਪਾਂ ਜਿਹੜੇ ਬੈਕ ਸਾਈਡ ਦੇ ਦੋ ਪਲੇਟਸ ਪਾਏ ਸੀ, ਇਹਨੂੰ ਆਪਾਂ ਬੈਕ ਸਾਈਡ ਦੇ ਨਾਲ ਮਿਲਾ ਕੇ ਜਿੱਥੇ ਆਪਣੇ ਬੈਕ ਸਾਈਡ ਦੇ ਪਲੇਟਸ ਐਂਡਿੰਗ ਹੁੰਦੇ ਆ, ਉੱਥੋਂ ਆਪਾਂ ਬੈਕ ਸਾਈਡ ਦੇ ਜਿਹੜੀ ਆਪਾਂ ਵਲ ਪਾਏ ਸੀ ਸਲਵਾਰ ਦੇ, ਉੱਥੇ ਆਪਾਂ ਦੋ ਕੱਟ ਲਗਾ ਲੈਣੇ ਆ। ਆਪਾਂ ਬੈਲਟ ਨੂੰ ਮੇਚ ਲੈਣਾ ਨਾਲ ਤੇ ਆਪਾਂ ਜਿਹੜੇ ਬੈਕ ਸਾਈਡ ਦੇ ਜਿਹੜੇ ਆਪਾਂ ਆਪਾਂ ਬੈਲਟ ਦੇ ਨਿਸ਼ਾਨ ਲਗਾਏ ਸੀ, ਉਹ ਨਿਸ਼ਾਨਾਂ ਨੂੰ ਆਪਾਂ ਜਿਹੜਾ ਸੀ ਸਲਵਾਰ ਦੇ ਜਿਹੜੇ ਆਪਾਂ ਬੈਕ ਸਾਈਡ ਦੇ ਜਿਹੜੇ ਆਪਾਂ ਦੋ ਪਲੇਟਸ ਪਾਏ ਸੀ, ਉਹਦੇ ਨਾਲ ਮਿਲਾ ਕੇ ਤੇ ਫਿਰ ਆਪਾਂ ਕੱਟ ਲਗਾਉਣੇ ਆ। ਉਹ ਆਪਾਂ ਇਸ ਕਰਕੇ ਲਗਾਉਣੇ ਆ ਕਿ ਜਿਹੜੇ ਆਪਣੇ ਵਾਲ ਆ, ਇਹਦੇ ਆਪਾਂ ਇੱਥੋਂ ਤੱਕ ਹੀ ਵਾਲ ਪਾਉਣੇ ਆ, ਤੋਂ ਆਪਾਂ ਓਵਰ ਵਾਲ ਨਹੀਂ ਪਾਉਣੇ, ਕਿਉਂਕਿ ਇੱਥੋਂ ਆਪਣੀ ਬੈਲਟ ਐਂਡਿੰਗ ਹੋਣੀ ਇਹਦੀ। ਤੇ ਆਪਾਂ ਜਿਹੜੇ ਪਲੇਟਸ ਪਾਉਣੇ ਉਹ ਆਪਾਂ ਦੋ ਇੰਚ ਦੇ ਗੈਪ ਤੇ ਹੀ ਪਾਉਣੇ ਆ। ਤੁਸੀਂ ਚਾਹੋ ਤਾਂ ਸਲਵਾਰ ਤੇ ਸਾਰੇ ਨਿਸ਼ਾਨ ਲਗਾ ਕੇ ਵੀ ਦੋ ਦੋ ਇੰਚ ਦੇ ਪਾ ਸਕਦੇ ਹੋ, ਪਰ ਮੈਂ ਮਸ਼ੀਨ ਤੇ ਨਿਸ਼ਾਨ ਲਗਾਇਆ ਹੋਇਆ ਸੀ। ਤੇ ਇੱਥੋਂ ਜਿਹੜੇ ਮੈਂ ਕੱਪੜੇ ਨੂੰ ਫੜਦੇ ਹੋਏ ਤੇ ਜਿਹੜੇ ਆਪਾਂ ਦੋ ਦੋ ਇੰਚ ਦਾ ਜਿਹੜਾ ਆਪਾਂ ਕੱਪੜਾ ਫੜਦੇ ਹੋਏ ਤੇ ਫਿਰ ਆਪਾਂ ਜਿਹੜੇ ਵਾਲ ਆ ਉਹ ਸਲਵਾਰ ਦੇ ਪਾਵਾਂਗੇ। ਤੇ ਵਾਲ ਜਿਹੜੇ ਆਪਾਂ ਗੈਪ ਇੱਕੋ ਜਿਹਾ ਰੱਖਿਆ ਹੋਇਆ, ਘੱਟ ਵੱਧ ਨਹੀਂ ਕੀਤਾ। ਤੇ ਆਪਾਂ ਜਿਹੜੇ ਵਾਲ ਪਾਉਂਦੇ ਪਏ ਆ, ਆਪਾਂ ਜਿਹੜੇ ਦੋ ਦੋ ਇੰਚ ਤੇ ਹੀ ਆਪਾਂ ਵਾਲ ਪਾਉਂਦੇ ਪਏ ਆ, ਘੱਟ ਵੱਧ ਆਪਾਂ ਕੱਪੜਾ ਨਹੀਂ ਕਰਦੇ ਪਏ। ਜੇ ਆਪਾਂ ਘੱਟ ਵੱਧ ਕੱਪੜਾ ਕਰ ਦਿੰਦੇ ਹਾਂ ਤੇ ਆਪਣੇ ਜਿਹੜੇ ਵਾਲ ਆ, ਆਪਣੀ ਜਿਹੜੀ ਚੋਣਾਂ ਬੈਕ ਸਾਈਡ ਦੀਆਂ ਹੁੰਦੀਆਂ, ਉਹ ਆਪਣੇ ਵਾਲ ਘੱਟ ਵੱਧ ਹੋ ਜਾਂਦੇ ਤੇ ਆਪਣੇ ਸਲਵਾਰ ਦੇ ਜਿਹੜੇ ਬੈਕ ਸਾਈਡ ਦੇ ਜਿਹੜੇ ਲੇਅਰ ਆ ਉਹ ਵਧੀਆ ਨਹੀਂ ਬਣਦੀਆਂ। ਤੇ ਆਪਾਂ ਜਿਹੜੇ ਪਲੇਟਸ ਨੂੰ ਆਪਾਂ ਜਿਹੜੇ ਆਪਾਂ ਸਲਵਾਰ ਦੇ ਜਿਹੜੇ ਵਾਲ ਹੁੰਦੇ ਆ, ਉਹਨੂੰ ਆਪਾਂ ਪਲੇਟਸ ਵੀ ਕਹਿ ਦਿੰਦੇ ਆ ਤੇ ਚੋਣਾਂ ਵੀ ਕਹਿ ਦਿੰਦੇ ਆ ਤੇ ਵਲ ਵੀ ਕਹਿ ਦਿੰਦੇ ਆ। ਇਹਨਾਂ ਦਾ ਸਾਰਿਆਂ ਦਾ ਮੀਨਿੰਗ ਸੇਮ ਹੀ ਆ। ਤੇ ਜਿਹੜਾ ਆਪਾਂ ਕੱਪੜਾ ਫੜਨਾ ਵਾ, ਇਸ ਤਰੀਕੇ ਨਾਲ ਹੀ ਆਪਾਂ ਕੱਪੜੇ ਦੇ ਫੜ ਕੇ ਤੇ ਫਿਰ ਆਪਾਂ ਜਿਹੜੇ ਇਹਨੂੰ ਸਿਲਾਈ ਦੇ ਵਿੱਚ ਦੇਣਾ ਹੁੰਦਾ ਵਾ। ਤੇ ਜਿਹੜਾ ਆਪਾਂ ਸਿਲਾਈ ਦੇ ਵਿੱਚ ਕੱਪੜਾ ਦਿੰਦੇ ਪਏ ਆ, ਆਪਾਂ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਵੱਧ ਦਿੰਦੇ ਪਏ ਆ ਕੱਪੜਾ, ਕਿਉਂਕਿ ਬਾਅਦ ਵਿੱਚ ਆਪਣਾ ਜਿਹੜਾ ਕੱਪੜਾ ਉੱਪਰੋਂ ਸਿਲਾਈ ਦੇ ਵਿੱਚ ਨਹੀਂ ਨਿਕਲਦਾ। ਤੇ ਨੀਚੋਂ ਵੀ ਆਪਾਂ ਚੋਣਾਂ ਨੂੰ ਸੈੱਟ ਕਰੀ ਜਾਣਾ ਵਾ ਤੇ ਫਿਰ ਆਪਾਂ ਜਿਹੜਾ ਵਾ ਇਹਦੀ ਸਿਲਾਈ ਲਗਾਉਣੀ ਹੁੰਦੀ ਆ। ਤੇ ਇੱਥੇ ਜਿਹੜੀ ਆਪਣੀ ਜਿਹੜੀ ਸੀ ਪੌਂਚੇ ਦੀ ਸਿਲਾਈ ਆ ਗਈ ਆ ਤੇ ਇਹਨੂੰ ਆਪਾਂ ਉੱਪਰਲੀ ਸਾਈਡ ਤੇ ਨਹੀਂ ਸ਼ੋਅ ਕਰਨਾ। ਜੇ ਆਪਾਂ ਉੱਪਰ ਸ਼ੋਅ ਕਰਾਂਗੇ ਤੇ ਆਪਣੀ ਜਿਹੜੀ ਸਿਲਾਈ ਉਹ ਚੰਗੀ ਨਹੀਂ ਲੱਗਦੀ ਉੱਪਰਲੀ ਸਾਈਡ ਤੇ। ਥੋੜ੍ਹਾ ਜਿਹਾ ਆਪਾਂ ਅੰਦਰਲੀ ਸਾਈਡ ਤੇ ਦੋ ਕੁ ਇੱਕ ਸੂਤ ਦਾ ਜਿਹੜਾ ਆਪਾਂ ਸੀ ਕੱਪੜੇ ਨੂੰ ਦਬਾਉਂਦੇ ਹੋਏ ਤੇ ਫਿਰ ਆਪਾਂ ਸਿਲਾਈ ਲਗਾਈ ਸੀ। ਤੇ ਇਹ ਆਪਣਾ ਸੈਂਟਰ ਵਾਲਾ ਜਿਹੜਾ ਆਪਾਂ ਪੌਂਚੇ ਤੇ ਕੱਟ ਲਗਾਇਆ ਸੀ, ਇੱਥੋਂ ਆਪਾਂ ਇੱਕ ਪਲੇਟਸ ਪਾ ਲਾਂਗੇ। ਤੇ ਸੈਂਟਰ ਵਾਲੇ ਵਿੱਚ ਆ ਤੁਸੀਂ ਕੱਟ ਲਗਾ ਕੇ ਤੇ ਇੱਕ ਪਲੇਟਸ ਜ਼ਰੂਰ ਪਾਉਣਾ ਵਾ। ਇਹਦੇ ਨਾਲ ਜਿਹੜੇ ਆਪਣੇ ਹੁੰਦੇ ਆ, ਆਪਣਾ ਪੌਂਚਾ ਬਾਹਰਲੀ ਸਾਈਡ ਤੇ ਨਹੀਂ ਘੁੰਮਦਾ। ਤੇ ਇੱਥੇ ਹੁਣ ਜਿਹੜੀ ਆਪਣੀ ਸਿਲਾਈ ਆ ਗਈ ਹੋਈ ਆ ਤੇ ਆਪਾਂ ਸਿਲਾਈ ਦੇ ਵਿੱਚ ਆਪਾਂ ਸਿਲਾਈ ਤੋਂ ਜਿਹੜੀ ਚੋਣ ਆ ਉਹ ਨਹੀਂ ਪਾਉਣੀ। ਆਪਣਾ ਵੈਸੇ ਸਿਲਾਈ ਤੇ ਜਿਹੜੀ ਆ ਦੋ ਇੰਚ ਦੀ ਆਪਣੀ ਆਉਂਦੀ ਪਈ ਸੀ, ਥੋੜ੍ਹਾ ਜਿਹਾ ਆਪਾਂ ਅੰਦਰਲੀ ਸਾਈਡ ਕਰਦੇ ਹੋਏ ਤੇ ਫਿਰ ਆਪਾਂ ਜਿਹੜੇ ਚੋਣ ਇੱਥੋਂ ਪਾ ਦੇਣੀ ਆ। ਆਪਾਂ ਸਿਲਾਈ ਦੇ ਵਿੱਚ ਇਸ ਕਰਕੇ ਕੱਪੜਾ ਨਹੀਂ ਲੈਂਦੇ ਕਿਉਂਕਿ ਬਾਅਦ ਵਿੱਚ ਆਪਣੇ ਜਿਹੜੀ ਸਲਵਾਰ ਦੇ ਉੱਪਰ ਜਿਹੜੀ ਸਿਲਾਈ ਆਉਂਦੀ ਉਹ ਚੰਗੀ ਨਹੀਂ ਲੱਗਦੀ।
ਤੇ ਜਿਹੜੇ ਆਪਾਂ ਵਲ ਆ ਉਹ ਆਪਾਂ ਗੈਪ ਇੱਕੋ ਜਿਹਾ ਰੱਖ ਕੇ ਤੇ ਫਿਰ ਹੀ ਪਾਉਣੇ ਹੁੰਦੇ ਆ। ਤੇ ਤੁਹਾਨੂੰ ਮੈਂ ਇੱਕ ਤਰੀਕਾ ਹੋਰ ਦੱਸਿਆ ਹੋਇਆ ਸੀ ਸਲਵਾਰ ਦੇ ਵਲ ਪਾਉਣ ਦਾ। ਜਿੱਥੇ ਆਪਣੇ ਬੈਕ ਸਾਈਡ ਦੇ ਕੱਟ ਲਗਾਏ ਹੋਏ ਸੀ, ਇੱਥੋਂ ਤੱਕ ਆਪਣਾ ਜਿਹੜਾ ਕੱਟ ਉਹ ਦਿਖਦਾ ਪਿਆ। ਤੇ ਇੱਥੋਂ ਹੁਣ ਆਪਾਂ ਕੱਟ ਤੇ ਆਉਣ ਤੋਂ ਪਹਿਲਾਂ ਆਪਾਂ ਜਿਹੜੀ ਬੈਲਟ ਦੇ ਨਾਲ ਇਹਨੂੰ ਮੇਚ ਲੈਣਾ ਵਾ ਕਿ ਆਪਣੇ ਕੱਟ ਤੱਕ ਜਿਹੜੀ ਆਪਣਾ ਨਿਸ਼ਾਨ ਸੀ ਉਹ ਆਉਂਦੇ ਪਏ ਆ। ਤੇ ਆਪਾਂ ਜਿਹੜੀ ਬੈਲਟ ਸੀ, ਬੈਲਟ ਦੀ ਜਿਹੜਾ ਆਪਾਂ ਫਰੰਟ ਸਾਈਡ ਨੂੰ ਆਪਾਂ ਮੇਚ ਕੇ ਵੇਖ ਲੈਣਾ ਵਾ। ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਮੇਚ ਕੇ ਵੇਖਣਾ ਵਾ। ਆਪਣਾ ਥੋੜ੍ਹਾ ਜਿਹਾ ਜਿਹੜਾ ਇੱਕ ਸਲਵਾਰ ਦਾ ਕੱਪੜਾ ਸੀ ਉਹ ਵੱਧ ਸੀ, ਹੁਣ ਆਪਾਂ ਥੋੜ੍ਹੀ ਜਿਹੀ ਇੰਨੀ ਕੁ ਚੋਣ ਹੋਰ ਪਾਉਣੀ ਆ। ਆਪਾਂ ਜਿਹੜੀ ਲਾਸਟ ਚੋਣ ਹੁੰਦੀ ਆ ਆਪਾਂ ਥੋੜ੍ਹੀ ਘੱਟ ਵੱਧ ਵੀ ਕਰ ਸਕਦੇ ਹਾਂ, ਵੱਧ ਕੱਪੜਾ ਹੋਵੇ ਤੇ ਫਿਰ ਵੀ ਆਪਾਂ ਐਡਜਸਟ ਕਰ ਲੈਂਦੇ ਹਾਂ ਤੇ ਘੱਟ ਹੋਵੇ ਫਿਰ ਵੀ ਕਰ ਲੈਂਦੇ ਹਾਂ। ਬਾਕੀ ਚੋਣਾਂ ਦੇ ਵਿੱਚ ਆਪਾਂ ਕੋਈ ਵੀ ਐਡਜਸਟ ਨਹੀਂ ਕਰਨਾ, ਬਾਕੀ ਚੋਣਾਂ ਆਪਾਂ ਸਾਰੀਆਂ ਇੱਕੋ ਜਿਹੀਆਂ ਹੀ ਪਾਉਣੀਆਂ ਵਾ। ਲਾਸਟ ਚੋਣ ਆਪਾਂ ਘੱਟ ਵੱਧ ਕਰ ਸਕਦੇ ਹਾਂ। ਜੇ ਆਪਣੇ ਚੋਣ ਦਾ ਕੱਪੜਾ ਥੋੜ੍ਹਾ ਵੱਧ ਹੋ ਜਾਏ ਤੇ ਆਪਾਂ ਥੋੜ੍ਹਾ ਜਿਹਾ ਕੱਪੜੇ ਨੂੰ ਹੋਰ ਆਪਾਂ ਬਾਹਰਲੀ ਸਾਈਡ ਕਰਦੇ ਹੋਏ ਤੇ ਫਿਰ ਆਪਾਂ ਜਿਹੜੇ ਵਾਲੇ ਉਹ ਪਾ ਸਕਦੇ ਹਾਂ। ਤੇ ਬਸ ਆਪਾਂ ਲਾਸਟ ਚੋਣ 'ਤੇ ਹੀ ਐਵੇਂ ਕਰਨਾ ਵਾ, ਬਾਕੀ ਚੋਣਾਂ ਦੀ ਆਪਾਂ ਇਸ ਤਰ੍ਹਾਂ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਆਪਣੇ ਕੱਟ ਨਾਲ ਕੱਟ ਮਿਲਦਾ ਪਿਆ ਤੇ ਆਪਣੀ ਜਿਹੜੀ ਚੋਣਾਂ ਵਾ ਉਹ ਪ੍ਰੋਪਰ ਤਰੀਕੇ ਨਾਲ ਵਧੀਆ ਪਈਆਂ ਹੋਈਆਂ ਵਾ। ਤੇ ਇੱਕ ਸਾਈਡ ਤੇ ਆਪਾਂ ਚੋਣਾਂ ਪਾ ਲਈਆਂ ਸੀ, ਹੁਣ ਤੁਹਾਨੂੰ ਮੈਂ ਬੈਲਟ ਦੇ ਨਾਲ ਮੇਚ ਕੇ ਦਿਖਾਵਾਂਗੀ ਕਿ ਜਿਹੜੇ ਆਪਣੇ ਵਲ ਦੇ ਜਿਹੜੇ ਆਪਾਂ ਪਾਏ ਹੋਏ ਸੀ, ਆਪਾਂ ਜਿਹੜੇ ਕੱਟ ਲਗਾਏ ਹੋਏ ਸੀ, ਆਪਣੇ ਕੱਟ ਨਾਲ ਕੱਟ ਮਿਲਦੇ ਪਏ ਆ। ਤੁਸੀਂ ਦੇਖ ਸਕਦੇ ਹੋ ਆਪਣੇ ਕੱਟ ਨਾਲ ਕੱਟ ਮਿਲਦੇ ਪਏ ਆ। ਆਪਾਂ ਜਿਹੜੀ ਚੋਣ ਇੱਕ ਸਾਈਡ ਦੀ ਪੂਰੀ ਵਧੀਆ ਪਈਆਂ ਹੋਈਆਂ ਵਾ ਤੇ ਦੂਸਰੀ ਸਾਈਡ ਤੇ ਹੀ ਆਪਾਂ ਸੇਮ ਐਵੇਂ ਹੀ ਚੋਣਾਂ ਪਾਵਾਂਗੇ। ਤੇ ਦੂਸਰੀ ਸਾਈਡ ਤੇ ਆਪਾਂ ਚੋਣਾਂ ਸੇਮ ਐਵੇਂ ਹੀ ਪਾਉਣੀਆਂ ਵਾ। ਤੇ ਜਿਸ ਤਰ੍ਹਾਂ ਆਪਣੇ ਚੋਣਾਂ ਦੇ ਮੂੰਹ ਇਸ ਸਾਈਡ ਤੇ ਸੀ, ਅੱਜ ਸਾਹਮਣੇ ਹੀ ਆਪਾਂ ਦੂਸਰੀ ਸਾਈਡ ਤੇ ਜਿਹੜੇ ਆ ਵਾਲੇ ਆਮੋ ਸਾਹਮਣੇ ਜਿਹੜੇ ਵਾਲੇ ਸਲਵਾਰ ਤੇ ਪਾਉਣੇ ਹੁੰਦੇ ਆ। ਦੂਸਰੀ ਸਾਈਡ ਆਪਾਂ ਕੱਪੜਾ ਕੀਤਾ ਸੀ, ਹੁਣ ਆਪਾਂ ਮਸ਼ੀਨ ਦੇ ਅੰਦਰਲੀ ਸਾਈਡ ਕੱਪੜਾ ਕਰਦੇ ਹੋਏ ਤੇ ਫਿਰ ਆਪਾਂ ਜਿਹੜੀ ਚੋਣਾਂ ਵਾ ਉਹ ਪਾਉਣੀਆਂ ਵਾ। ਤੇ ਇਹਦਾ ਜਿਹੜਾ ਆਪਾਂ ਗੈਪ ਆ ਇਹ ਵੀ ਆਪਾਂ ਦੋ ਦੋ ਇੰਚ ਦਾ ਗੈਪ ਰੱਖਿਆ ਹੋਇਆ ਵਾ। ਜੇ ਤੁਹਾਨੂੰ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ ਮਸ਼ੀਨ ਤੋਂ ਦੇਖਦੇ ਹੋਏ ਤੇ ਤੁਸੀਂ ਜਿਹੜੇ ਆ ਨਿਸ਼ਾਨ ਲਗਾ ਕੇ ਵੀ ਦੋ ਦੋ ਜਿਹੜੇ ਇੰਚ ਤੇ ਗੈਪ ਦੇ ਨਿਸ਼ਾਨ ਲਗਾ ਕੇ ਤੁਸੀਂ ਜਿਹੜੇ ਵਾਲੇ ਉਹ ਸਲਵਾਰ ਦੇ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜੇ ਆਪਣੇ ਵਾਲ ਉਹ ਘੱਟ ਵੱਧ ਨਹੀਂ ਹੁੰਦੇ ਤੇ ਆਪਣੇ ਜਿਹੜੇ ਵਾਲ ਆ ਬਹੁਤ ਵਧੀਆ ਤਰੀਕੇ ਨਾਲ ਪੈਂਦੇ ਆ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਤੁਸੀਂ ਪੂਰਾ ਵੀਡੀਓ ਨੂੰ ਦੇਖਿਓ, ਤੁਹਾਨੂੰ ਫਿਰ ਸਮਝ ਲੱਗ ਜਾਏਗੀ ਕਿ ਮੈਂ ਤੁਹਾਨੂੰ ਕਿਵੇਂ ਦੱਸਿਆ ਹੋਇਆ ਵਲ ਪਾਉਣਾ। ਤੇ ਇਸ ਤਰੀਕੇ ਨਾਲ ਵਲ ਵਲ ਪਾਉਣਾ ਬਹੁਤ ਹੀ ਆਸਾਨ ਹੈ। ਜੇ ਤੁਹਾਨੂੰ ਬਿਲਕੁਲ ਵੀ ਵਲ ਸਲਵਾਰ ਦੇ ਵਿੱਚ ਨਹੀਂ ਪਾਉਣੇ ਆਉਂਦੇ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ ਤੇ ਤੁਹਾਨੂੰ ਜਿਹੜੇ ਸਲਵਾਰ ਦੇ ਵਲ ਆ ਉਹ ਪਾਉਣੇ ਆ ਜਾਣਗੇ। ਤੇ ਹੁਣ ਆਪਣਾ ਜਿਹੜਾ ਸੈਂਟਰ ਦੇ ਵਿੱਚ ਆਪਾਂ ਜਿਹੜੇ ਪੌਂਚ ਦਾ ਸੈਂਟਰ ਹੁੰਦਾ ਉਹਦਾ ਆਪਾਂ ਉਹਨੂੰ ਆਪਾਂ ਦੂਰਾ ਕਰਕੇ ਉਹਦੇ ਸੈਂਟਰ ਦੇ ਵਿੱਚ ਆਪਾਂ ਕੱਟ ਲਗਾਏ ਹੁੰਦੇ ਆ, ਇੱਕ ਕੱਟ ਲਗਾਇਆ ਹੁੰਦਾ ਕਿਉਂਕਿ ਇੱਥੋਂ ਆਪਣੇ ਜਿਹੜੇ ਪਲੇਟਸ ਆ ਉਹ ਆਪਣਾ ਪੈਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਆਪਣਾ ਜਿਹੜਾ ਪੌਂਚ ਆ ਉਹ ਬਾਹਰਲੀ ਸਾਈਡ 'ਤੇ ਨਹੀਂ ਜਾਂਦਾ। ਤੇ ਸੈਂਟਰ ਦੇ ਵਿੱਚ ਆਪਾਂ ਇੱਕ ਪਲੇਟ ਪਾ ਦਾਂਗੇ।
ਤੇ ਇੱਥੋਂ ਜਿਹੜਾ ਆਪਾਂ ਵਲ ਪਾਉਂਦੇ ਹੋਏ ਤੇ ਹੁਣ ਆਪਾਂ ਜਿਹੜਾ ਕੱਪੜਾ ਵਾ ਇਸ ਤਰੀਕੇ ਨਾਲ ਸੈੱਟ ਕਰ ਲਾਂਗੇ ਤੇ ਬਾਅਦ ਵਿੱਚ ਆਪਾਂ ਵਲ ਪਾਵਾਂਗੇ। ਤੇ ਤੁਸੀਂ ਧਿਆਨ ਰੱਖਣਾ, ਨੀਚੇ ਜਿਹੜੀ ਆਪਣੀ ਸਿਲਾਈ ਆ ਪੂਰੀ ਇੱਕੋ ਜਿਹੀ ਹੀ ਆਉਣੀ ਚਾਹੀਦੀ ਹੈ, ਕੱਪੜਾ ਵਿੱਚ ਘੱਟ ਵੱਧ ਹੋ ਜਾਂਦਾ ਨਿਚਲੀ ਸਾਈਡ ਤੋਂ ਵਲ ਪਾਉਣ ਵੇਲੇ। ਤੇ ਇਸ ਤਰੀਕੇ ਨਾਲ ਜਿਹੜੇ ਆਪਾਂ ਸਲਵਾਰ ਦੇ ਵਲ ਆ ਉਹ ਪਾਉਣੇ ਹੁੰਦੇ ਆ। ਤੇ ਇੱਕ ਤਰੀਕਾ ਤੁਹਾਨੂੰ ਮੈਂ ਹੋਰ ਵੀ ਦੱਸਿਆ ਹੋਇਆ ਸੀ, ਬੈਲਟ ਦੇ ਨਾਲ ਹੀ ਤੁਸੀਂ ਵਲ ਉਹ ਪਾ ਸਕਦੇ ਹੋ, ਤੇ ਉਹ ਤਰੀਕਾ ਵੀ ਸੌਖਾ ਵਾ ਤੇ ਇਹ ਤਰੀਕਾ ਵੀ ਸੌਖਾ ਵਾ। ਤੁਹਾਨੂੰ ਮੈਂ ਦੋ ਤਰੀਕਿਆਂ ਨਾਲ ਜਿਹੜੇ ਸਲਵਾਰ ਦੇ ਵਲ ਪਾਉਣੇ ਦੱਸੇ ਹੋਏ ਆ, ਤੁਸੀਂ ਇਹਨਾਂ ਦੋਨੋਂ ਤਰੀਕਿਆਂ ਦੇ ਨਾਲ ਜਿਹੜੇ ਸਲਵਾਰ ਦੇ ਉਹ ਵਲ ਪਾ ਸਕਦੇ ਹੋ। ਇਹ ਤਰੀਕਾ ਵੀ ਬਹੁਤ ਆਸਾਨ ਆ, ਤੁਹਾਨੂੰ ਬਸ ਸਮਝਣ ਦੀ ਲੋੜ ਹੈ ਕਿ ਮੈਂ ਤੁਹਾਨੂੰ ਕਿਵੇਂ ਦੱਸਿਆ ਹੋਇਆ। ਤੁਸੀਂ ਦੋ ਦੋ ਇੰਚ ਦੇ ਨਿਸ਼ਾਨ ਲਗਾ ਕੇ ਜਿਹੜੇ ਵਲ ਉਹ ਪਾ ਸਕਦੇ ਹੋ। ਹੁਣ ਆਪਣੇ ਜਿਹੜੇ ਬੈਲਟ ਦਾ ਗੈਪ ਸੀ, ਇਹ ਜਿਹੜਾ ਆਪਾਂ ਕੱਟ ਲਗਾਏ ਹੋਏ ਸੀ, ਇੱਥੋਂ ਤੱਕ ਜਿਹੜੇ ਆਪਣੇ ਵਲ ਆ ਉਹ ਆਪਣੀ ਬੈਲਟ ਦੇ ਜਿਹੜੇ ਸੀਗੇ ਆਪਾਂ ਕੱਟ ਲਗਾਏ ਹੋਏ ਸੀ, ਇੱਥੋਂ ਤੱਕ ਆਪਣੇ ਮਿਲਣੇ ਚਾਹੀਦੇ ਆ। ਤੇ ਜਿਹੜਾ ਆਪਣਾ ਥੋੜ੍ਹਾ ਜਿਹਾ ਜਿਹੜਾ ਆਪਣਾ ਕੱਪੜਾ ਵੱਧ ਸੀ, ਆਪਾਂ ਚੋਣ ਉਹਦੇ ਨਾਲ ਬੈਲਟ ਦੇ ਨਾਲ ਮਿਲਦੇ ਹੋਏ ਤੇ ਆਪਾਂ ਚੋਣ ਪਾ ਲਈ ਹੋਈ ਸੀ ਲਾਸਟ। ਤੇ ਜਿਹੜੇ ਆਪਾਂ ਸਲਵਾਰ ਦੇ ਵਲ ਆ ਉਹ ਪਾ ਲਏ ਹੋਏ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਪਣੇ ਵਲ ਆ ਇੱਕੋ ਜਿਹੇ ਹੀ ਪਏ ਹੋਏ ਆ, ਕੋਈ ਘੱਟ ਵੱਧ ਨਹੀਂ ਹੋਇਆ। ਤੁਸੀਂ ਇਸ ਤਰੀਕੇ ਨਾਲ ਜਿਹੜੇ ਸਲਵਾਰ ਦੇ ਵਲ ਉਹ ਪਾਉਣੇ ਆ। ਤੇ ਹੁਣ ਆਪਾਂ ਇਹਦੇ ਨਾਲ ਜਿਹੜੀ ਬੈਲਟ ਨੂੰ ਅਟੈਚ ਕਰਾਂਗੇ ਤੇ ਬੈਲਟ ਨੂੰ ਆਪਾਂ ਸਿੱਧੇ ਨਾਲ ਸਿੱਧਾ ਮਿਲਾ ਕੇ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਵਾਂਗੇ। ਤੇ ਜਿਹੜੇ ਆਪਣੇ ਸਲਵਾਰ ਦੇ ਜਿਹੜੇ ਆਪਾਂ ਵਲ ਪਾਏ ਹੋਏ ਸੀ, ਉਲਟੀ ਸਾਈਡ ਆਪਾਂ ਆਪਣੀ ਉੱਪਰਲੀ ਸਾਈਡ ਰੱਖਣੀ ਹੈ ਤੇ ਬੈਲਟ ਨਾਲ ਸਿੱਧੀ ਨਾਲ ਸਿੱਧੀ ਸਾਈਡ ਮਿਲਾਉਣੀ ਆ। ਤੇ ਬੈਲਟ ਆਪਾਂ ਨੀਚੇ ਰੱਖੀ ਹੋਈ ਆ ਤੇ ਬੈਲਟ ਦੀ ਸਿਲਾਈ ਆਪਾਂ ਲਗਾਵਾਂਗੇ। ਤੇ ਜਿੰਨਾ ਆਪਾਂ ਜਿਹੜਾ ਕੱਪੜਾ ਆਪਾਂ ਜਿੰਨਾ ਆਪਾਂ ਵਲ ਦੇ ਵਿੱਚ ਦਿੱਤਾ ਹੋਇਆ ਸੀ, ਉਹਦੇ ਉੱਪਰ ਹੀ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਤੁਸੀਂ ਜਦੋਂ ਵਲ ਪਾਉਣੇ, ਤੁਸੀਂ ਕੱਪੜੇ ਨੂੰ ਨਾਲ ਦੀ ਨਾਲ ਮੇਚੀ ਜਾਣਾ ਵਾ ਕਿ ਆਪਣੇ ਜਿਹੜੇ ਤੁਸੀਂ ਸੈਂਟਰ ਦੇ ਵਿੱਚ ਚੋਣਾ ਤੁਸੀਂ ਪਾਉਂਦੇ ਹੋ, ਉਦੋਂ ਤੁਸੀਂ ਕੱਪੜੇ ਨੂੰ ਮੇਚ ਸਕਦੇ ਹੋ, ਪਰ ਤੁਸੀਂ ਲਾਸਟ 'ਤੇ ਜ਼ਰੂਰ ਮੇਚਣਾ ਹੁੰਦਾ ਵਾ। ਜੇ ਕੋਈ ਆਪਣੀ ਵਲ ਘੱਟ ਵੱਧ ਹੋਵੇ, ਤੁਸੀਂ ਲਾਸਟ ਦੇ ਚੋਣ 'ਤੇ ਕਰ ਸਕਦੇ ਹੋ। ਪਰ ਇਸ ਤਰੀਕੇ ਨਾਲ ਤੁਹਾਡੇ ਜਿਹੜੇ ਵਲ ਆ ਪੂਰੇ ਪ੍ਰੋਪਰ ਸਹੀ ਆ ਜਾਂਦੇ ਆ। ਤੇ ਹੁਣ ਜਿਹੜੀ ਆਪਣੀ ਬੈਲਟ ਦੇ ਨਾਲ ਜਿਹੜੇ ਕੱਟ ਨਾਲ ਕੱਟ ਮਿਲਦੇ ਪਏ ਆ, ਤੇ ਆਪਾਂ ਜਿਹੜੀ ਸਿਲਾਈ ਨੂੰ ਇਸ ਤਰੀਕੇ ਨਾਲ ਲਗਾਉਣਾ ਵਾ। ਤੇ ਜਿਹੜੀ ਆਪਾਂ ਬੈਲਟ ਅਟੈਚ ਕਰਨੀ ਨਾਲ ਸਟਾਰਟ ਕਰਨੀ ਆ ਆਪਾਂ ਸਲਵਾਰ ਦੇ ਨਾਲ, ਤੇ ਆਪਾਂ ਸੈਂਟਰ ਦੇ ਵਿੱਚੋਂ ਹੀ ਕਰਨੀ ਹੁੰਦੀ ਆ। ਤੇ ਸਿਲਾਈ ਦੇ ਵਿੱਚ ਜਿਹੜਾ ਮਾਰਜਨ ਹੈ ਆਪਾਂ ਬੈਕ ਸਾਈਡ ਤੋਂ ਤੇ ਫਰੰਟ ਸਾਈਡ ਤੋਂ ਵੀ ਇੱਕੋ ਜਿਹਾ ਹੀ ਮਾਰਜਨ ਦੇਣਾ ਵਾ ਆਪਾਂ। ਤੇ ਬੈਕ ਸਾਈਡ ਦੇ ਜਿਹੜੇ ਆਪਣੀ ਬੈਲਟ ਨਾਲ ਇਹਦੇ ਅਟੈਚ ਕਰਨੀ ਹੈ, ਜਿਹੜੇ ਆਪਾਂ ਦੋ ਵਲ ਪਾਏ ਸੀ, ਆਪਾਂ ਬੈਕ ਸਾਈਡ ਤੇ ਜਿਹੜੇ ਕੱਟ ਲਗਾਇਆ ਸੀ, ਉਹਦੇ ਨਾਲ ਆਪਣਾ ਜਿਹੜਾ ਬੈਕ ਸਾਈਡ ਦਾ ਕੱਟ ਹੈ ਪੂਰਾ ਮਿਲਦਾ ਪਿਆ ਵਾ ਤੇ ਆਪਣੀ ਜਿਹੜੀ ਸਲਵਾਰ ਹੈ ਪ੍ਰੋਪਰ ਆਪਣੇ ਵਲ ਸਹੀ ਪਏ ਹੋਏ ਆ।
ਤੇ ਜਿਹੜੀ ਆਪਾਂ ਸਿਲਾਈ ਲਗਾਉਣੀ ਹੁੰਦੀ ਆ, ਉਹ ਆਪਾਂ ਜਿਹੜੀ ਸਿਲਾਈ ਆਪਾਂ ਥੋੜ੍ਹੀ ਬਰੀਕ ਬੱਖੀ ਨਾਲ ਲਗਾਉਣੀ ਹੁੰਦੀ ਆ। ਆਪਾਂ ਜਿਹੜੇ ਵਲ ਪਾਏ ਹੋਏ ਸੀ, ਉਹ ਆਪਾਂ ਥੋੜ੍ਹਾ ਜਿਹਾ ਆਪਾਂ ਫੁੱਲ ਬੱਖੀ ਨਾਲ ਹੀ ਪਾਏ ਹੋਏ ਸੀ, ਕਿਉਂਕਿ ਜੇ ਆਪਾਂ ਨੂੰ ਚੋਣ ਦੇ ਘੱਟ ਵੱਧ ਜੇ ਆਪਾਂ ਨੂੰ ਲੱਗੇ ਤੇ ਆਪਾਂ ਜਿਹੜਾ ਉਹ ਉਧੇੜ ਕੇ ਸਹੀ ਕਰ ਸਕਦੇ ਹਾਂ। ਤੇ ਜਿਹੜੇ ਆਪਣੇ ਕੱਟ ਨਾਲ ਜਿਹੜਾ ਕੱਟ ਸੀ ਫਰੰਟ ਸਾਈਡ ਦਾ ਆਪਣਾ ਪੂਰਾ ਮਿਲਦਾ ਪਿਆ ਤੇ ਆਪਣੇ ਜਿਹੜੇ ਵਾਲ ਆ ਪੂਰੇ ਸਹੀ ਪਏ ਹੋਏ ਆ। ਤੁਸੀਂ ਬਸ ਇਸ ਗੱਲ ਦਾ ਧਿਆਨ ਰੱਖਣਾ, ਆਪਣਾ ਕੱਟ ਨਾਲ ਕੱਟ ਮਿਲਣਾ ਚਾਹੀਦਾ, ਜਿਹੜੇ ਆਪਣੇ ਵਾਲ ਪ੍ਰੋਪਰ ਸਹੀ ਹੋਣਗੇ। ਜੇ ਆਪਣਾ ਕੱਟ ਨਾਲ ਕੱਟ ਨਹੀਂ ਮਿਲੇਗਾ ਤੇ ਆਪਣੇ ਜੇ ਸਲਵਾਰ ਦੇ ਵਿੱਚ ਥੋੜ੍ਹਾ ਜਿਹਾ ਝੋਲ ਆ ਜਾਂਦਾ ਵਾ ਉੱਪਰਲੀ ਸਲ ਵਾਲਾਂ ਦੇ ਵਿੱਚ। ਤੁਸੀਂ ਜਿਹੜੇ ਕੱਟ ਨਾਲ ਕੱਟ ਮਿਲਾਉਣੇ ਆ ਤੇ ਤੁਹਾਡੇ ਜਿਹੜੇ ਵਾਲ ਆ ਪੂਰੇ ਸਹੀ ਪੈਣਗੇ। ਤੇ ਜਿਹੜੀ ਆਪਾਂ ਲਾਸਟ ਤੱਕ ਜਿਹੜੀ ਸਿਲਾਈ ਆ ਉਹ ਆਪਾਂ ਕੰਪਲੀਟ ਕਰ ਲਈ ਆ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾਉਣੀ ਆ, ਤੇ ਉਹ ਆਪਾਂ ਜਿਹੜੀ ਫਿਨਿਸ਼ਿੰਗ ਦੇ ਨਾਲ ਜਿਹੜੀ ਸਿਲਾਈ ਉਹ ਲਗਾਉਣੀ ਹੁੰਦੀ ਆ। ਉਹ ਸਿਲਾਈ ਆਪਾਂ ਇਸ ਕਰਕੇ ਲਗਾਉਂਦੇ ਆ ਕਿਉਂਕਿ ਜਿਹੜੀ ਆਪਾਂ ਨੂੰ ਜਿਹਨੂੰ ਕਹਿ ਦਿੰਦੇ ਹੁੰਦੇ ਆ ਬੈਠਵੀਂ ਸਿਲਾਈ, ਤੇ ਇਹ ਆਪਾਂ ਇਸ ਕਰਕੇ ਲਗਾਉਂਦੇ ਆ ਕਿ ਜਿਹੜੀ ਆਪਣੀ ਸਲਵਾਰ ਦੇ ਵਾਲ ਸੈੱਟ ਰਹਿੰਦੇ ਆ, ਉੱਪਰਲੀ ਸਾਈਡ ਤੇ ਉੱਠਦੇ ਨਹੀਂ ਆ। ਇਸ ਕਰਕੇ ਜਿਹੜੀ ਆਪਾਂ ਇੱਕ ਸਿਲਾਈ ਉਹ ਲਗਾਉਂਦੇ ਆ ਸਲਵਾਰ ਤੇ। ਤੇ ਸਿਲਾਈ ਆਪਾਂ ਇਹ ਇਸ ਤਰੀਕੇ ਨਾਲ ਲਗਾਉਣੀ ਹੈ, ਫਿਨਿਸ਼ਿੰਗ ਦੇ ਨਾਲ ਜਿਹੜੀ ਸਿਲਾਈ ਉਹ ਲਗਾਈ ਜਾਂਦੀ ਆ। ਤੇ ਆਪਾਂ ਕੱਪੜੇ ਨੂੰ ਸੈੱਟ ਕਰਦੇ ਹੋਏ ਜਿਹੜੀ ਸਿਲਾਈ ਸੀ ਉਹ ਆਪਾਂ ਲਗਾ ਲਈ ਹੋਈ ਸੀ ਤੇ ਉੱਪਰਲੀ ਸਾਈਡ ਤੇ ਆਪਾਂ ਫੋਲਡਿੰਗ ਉਹ ਕਰ ਲਈ ਹੋਈ ਆ। ਜੇ ਤੁਹਾਨੂੰ ਸਲਵਾਰ ਦੇ ਵਲ ਨਹੀਂ ਪਾਉਣੇ ਆਉਂਦੇ, ਤੁਸੀਂ ਇਸ ਤਰੀਕੇ ਨਾਲ ਜਿਹੜੇ ਸਲਵਾਰ ਦੇ ਵਲ ਉਹ ਪਾ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।